ਦੋ ਸਕੂਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਵਲੰਟੀਅਰ ਤੌਰ ਤੇ ਸੇਵਾ ਕਰਨ ਵਾਸਤੇ ਆਏ ਨੇ। ਜਿਵੇਂ ਗਰਮੀ ਦਾ ਮੌਸਮ ਆ, ਆਪਾਂ ਫਾਸਲਾ ਰੱਖ ਕੇ ਖੜਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ। ਐਸੇ ਦੀਨ ਦਿਆਲ ਪਾਤਸ਼ਾਹ ਸੋਢੀ ਸੁਲਤਾਨ ਧੰਨ ਧੰਨ ਗੁਰੂ ਰਾਮਦਾਸ ਜੀ ਦੇ ਪਵਿੱਤਰ ਅਸਥਾਨ ਤੇ ਬਹੁਤ ਸਾਰੀਆਂ ਸੰਗਤਾਂ ਦਰਸ਼ਨ ਦਿਦਾਰੇ ਕਰਨ ਵਾਸਤੇ ਆ ਰਹੀਆਂ ਨੇ। ਸੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਬਹੁਤ ਸਾਰੀਆਂ ਸੰਗਤਾਂ ਛੁੱਟੀਆਂ ਦੇ ਦੌਰਾਨ ਹੋਣ ਕਰਕੇ ਸੰਗਤਾਂ ਦੀ ਆਮਦ ਬਹੁਤ ਜ਼ਿਆਦਾ। ਸੋ ਸੰਗਤਾਂ ਦੀ ਵੱਧ ਆਮਦ ਨੂੰ ਦੇਖਦੇ ਹੋਏ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਮਾਨਯੋਗ ਭਾਈ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਦੇ ਆਦੇਸ਼ਾਂ ਮੁਤਾਬਕ ਜਿਹੜੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਦਿਅਕ ਅਦਾਰੇ ਨੇ, ਜਿੰਨੇ ਕਾਲਜ ਨੇ ਤੇ ਸਕੂਲ ਨੇ, ਉਹ ਸਾਰੇ ਵਿੱਦਿਅਕ ਅਦਾਰਿਆਂ ਵਿੱਚੋਂ ਅੱਜ ਸੱਤ ਜੂਨ ਤੋਂ ਲੈ ਕੇ ਤੀਹ ਜੂਨ ਤੱਕ ਵਲੰਟੀਅਰ ਤੌਰ ਤੇ ਸੇਵਾ ਸ਼ੁਰੂ ਹੋਈ ਆ। ਸੋ ਅੱਜ ਦੋ ਸਕੂਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਵਲੰਟੀਅਰ ਤੌਰ ਤੇ ਸੇਵਾ ਕਰਨ ਵਾਸਤੇ ਆਏ ਨੇ, ਜੋ ਕਿ ਸੰਗਤਾਂ ਦੀ ਸੇਵਾ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸਹਿਯੋਗ ਵਾਸਤੇ ਆਏ ਨੇ। ਉਹ ਸੰਗਤਾਂ ਨੂੰ ਜਿੱਥੇ ਸਾਡੇ ਦਰਸ਼ਨੀ ਡਿਊਟੀ ਨੇ, ਸਾਡੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸੇਵਾਦਾਰ ਮੌਜੂਦ ਨੇ, ਉਹਨਾਂ ਦੇ ਨਾਲ ਇਹ ਬੱਚੇ ਵਲੰਟੀਅਰ ਤੌਰ ਤੇ ਸੇਵਾ ਕਰਨ ਵਾਸਤੇ ਆਏ ਨੇ। ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਇਹਨਾਂ ਨੂੰ ਜੀ ਆਇਆਂ ਆਖਦੇ ਹਾਂ ਤੇ ਉਹ ਜਿਹੜੇ ਵਲੰਟੀਅਰ ਨੇ, ਉਹ ਜਿੱਥੇ ਦਰਸ਼ਨੀ ਡਿਊਟੀ ਵਿੱਚ ਸੇਵਾ ਕਰ ਰਹੇ ਨੇ, ਉਹ ਗੁਰਦੁਆਰਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਪਰਿਕਰਮਾ ਦੇ ਵਿੱਚ ਸੇਵਾ ਕਰ ਰਹੇ ਨੇ। ਤੁਸੀਂ ਵੇਖ ਸਕਦੇ ਹੋ ਮੇਰੇ ਨਾਲ ਸਾਡੇ ਬੱਚੇ ਖੜ੍ਹੇ ਨੇ, ਜਿਹੜੇ ਕਿ ਸਹਿਜ ਨਾਲ ਬੈਠੋ ਜੀ। ਵੱਖ-ਵੱਖ ਜੋ ਕੰਪਲੈਕਸ ਦੇ ਵਿੱਚ ਅਸੀਂ ਸੰਗਤਾਂ ਨੂੰ ਕਹਿਣਾ ਚਾਹੁੰਦੇ ਹਾਂ, ਉਹ ਤਖਤੀਆਂ ਤੌਰ ਤਖਤੀਆਂ ਦੇ ਉੱਤੇ ਲਿਖ ਕੇ ਅਸੀਂ ਸੰਗਤਾਂ ਦੀ ਸੇਵਾ ਵਿੱਚ ਹਾਜ਼ਰ ਕੀਤੇ ਨੇ ਵਲੰਟੀਅਰ। ਜਿੱਥੇ ਇਹ ਸੇਵਾ ਕਰਦੇ ਨੇ, ਉੱਥੇ ਜਲ ਦੀ ਵੀ ਸੇਵਾ ਸੰਗਤਾਂ ਲਈ ਹਾਜ਼ਰ ਹੈ। ਉੱਥੇ ਹੋਰ ਸੰਗਤਾਂ ਨੂੰ ਜਿਵੇਂ ਗਰਮੀ ਦਾ ਮੌਸਮ ਆ, ਆਪਾਂ ਫਾਸਲਾ ਰੱਖ ਕੇ ਖੜ੍ਹਨਾ, ਜਿਹੜੀਆਂ ਸੰਗਤਾਂ ਦਰਸ਼ਨੀ ਡਿਊਟੀ ਤੋਂ ਬਾਹਰ ਖੜ੍ਹੀਆਂ ਨੇ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਕੁਝ ਟਾਈਮ ਲੱਗਣਾ, ਉਹ ਬੈਠ ਕੇ ਉਹ ਬੈਠ ਕੇ ਆਪਣੀ ਵਾਰੀ ਦੀ ਉਡੀਕ ਕਰ ਸਕਦੀਆਂ ਨੇ। ਸੋ ਮੈਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਮੁੱਖ ਸੇਵਾਦਾਰ ਹੋਣ ਦੇ ਨਾਤੇ ਇਹਨਾਂ ਵਿੱਦਿਅਕ ਅਦਾਰਿਆਂ ਦੇ ਵਲੰਟੀਅਰਾਂ ਦਾ, ਪ੍ਰਬੰਧਕਾਂ ਦਾ ਖਾਸ ਕਰਕੇ ਵਿੱਦਿਅਕ ਜਿਹੜੇ ਸਾਡੇ ਸਕੱਤਰ ਸਾਹਿਬ ਨੇ ਸਰਦਾਰ ਸੁਖਵਿੰਦਰ ਸਿੰਘ ਤੇ ਭੈਣ ਸਤਵੰਤ ਕੌਰ ਜੀ ਦਾ ਮੈਂ ਧੰਨਵਾਦ ਕਰਦਾ। ਉਹਨਾਂ ਨੇ ਇਹ ਵਲੰਟੀਅਰ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਜਿੰਨੇ ਵੀ ਬੱਚੇ ਨੇ, ਇਹ ਇੱਥੇ ਇੱਕ ਮਹੀਨਾ ਸੇਵਾ ਦੇ ਲਈ ਆਏ ਨੇ। ਅਸੀਂ ਫੇਰ ਇਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਸੰਗਤਾਂ ਨੂੰ ਮੈਂ ਬੇਨਤੀ ਕਰਦਾ ਕਿ ਸਾਨੂੰ ਵੱਧ ਤੋਂ ਵੱਧ, ਕਿਉਂਕਿ ਸੰਗਤ ਦੀ ਆਮਦ ਬਹੁਤ ਜ਼ਿਆਦਾ ਆ, ਛੁੱਟੀਆਂ ਹੋਣ ਕਰਕੇ ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿਓ। ਗਰਮੀ ਦੇ ਮੌਸਮ ਹੋਣ ਕਰਕੇ ਜਦ ਅਸੀਂ ਦਰਸ਼ਨ ਡਿਊਟੀ ਦੇ ਬਾਹਰ ਖੜ੍ਹਦੇ ਹਾਂ, ਆਪ ਤੋਂ ਫਾਸਲਾ ਰੱਖ ਕੇ ਖੜੀਏ। ਜੇ ਸਾਨੂੰ ਟਾਈਮ ਲੱਗਣਾ ਤਾਂ ਅਸੀਂ ਬੈਠ ਕੇ ਵੀ ਆਪਣੀ ਵਾਰੀ ਦੀ ਉਡੀਕ ਕਰ ਸਕਦੇ ਹਾਂ। ਫਿਰ ਅਖੀਰ ਦੇ ਵਿੱਚ ਇਹ ਵਿੱਦਿਅਕ ਅਦਾਰਾ ਦੇ ਪੂਰੀ ਟੀਮ ਦਾ ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।